ਹੈਮੀ ਯਾਰ, ਜਦ ਤੁਹਾਡਾ ਵਿਆਹ ਹੋਇਆ ਉਦੋਂ ਮੈਂ ਕਿੱਥੇ ਸੀ?
ਤੂੰ ਉਦੋਂ ਬਾਬੇ ਕੋ ਸੀ।
ਯਾਰ, ਮੈਂ ਬਾਬੇ ਕੋਲ ਗੂੰ ਖਾਂਦਾ ਸੀ? ਘਰੇ ਵਿਆਹ ਤੇਰੇ ਮੈਂ ਬਾਹਰ ਭੂਕਦਾ ਫਿਰਦਾ।
ਸਤਿ ਸ਼੍ਰੀ ਅਕਾਲ ਜੀ। ਤਿੱਕੜੀ ਟੁੱਟਣ ਤੋਂ ਬਾਅਦ ਇਸ ਫੈਮਿਲੀ ਨੇ ਫਿਰ ਤੋਂ ਮੂਵ ਔਨ ਹੋਣ ਦੀ ਕੋਸ਼ਿਸ਼ ਕੀਤੀ ਹੈ ਅਤੇ ਸੋਸ਼ਲ ਮੀਡੀਆ ਤੇ ਮਾਂ ਪੁੱਤ ਕਾਮੇਡੀ ਵੀਡੀਓਜ਼ ਦੇ ਨਾਲ ਵਾਪਸ ਆਏ ਨੇ। ਹਾਲਾਂਕਿ ਕਈ ਲੋਕਾਂ ਦੇ ਵੱਲੋਂ ਇਹਨਾਂ ਨੂੰ ਪੁੱਠਾ ਸਿੱਧਾ ਵੀ ਬੋਲਿਆ ਗਿਆ, ਜਿਸ ਤੇ ਇਸ ਵੀਰ ਨੇ ਰਿਪਲਾਈ ਵੀ ਦਿੱਤਾ ਸੀ। ਉੱਥੇ ਹੀ ਮਾਤਾ ਜੀ ਦੇ ਨਾਲ ਇਸ ਵੀਰ ਨੇ ਜਿੰਨੀਆਂ ਵੀ ਹੁਣ ਵੀਡੀਓਜ਼ ਸ਼ੇਅਰ ਕੀਤੀਆਂ ਨੇ, ਉਹਨਾਂ ਦੇ ਵਿੱਚ ਉਸਨੇ ਆਪਣੇ ਪਿਤਾ ਦਾ ਜ਼ਿਕਰ ਜ਼ਰੂਰ ਕੀਤਾ ਹੈ। ਚਾਹੇ ਇਹਨਾਂ ਦੇ ਵੱਲੋਂ ਕਾਮੇਡੀ ਵੀਡੀਓਜ਼ ਸਾਂਝੀਆਂ ਕੀਤੀਆਂ ਗਈਆਂ, ਪਰ ਦੋਨਾਂ ਦੇ ਫੇਸ ਤੇ ਕੋਈ ਰੌਣਕ ਨਹੀਂ, ਬਟ ਫਿਰ ਵੀ ਦੋਨੋਂ ਬਾਖੂਬੀ ਐਕਟ ਪਲੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜਿੱਥੇ ਕੁਝ ਲੋਕਾਂ ਨੇ ਇਹਨਾਂ ਨੂੰ ਚੰਗਾ ਮਾੜਾ ਬੋਲਿਆ, ਉੱਥੇ ਹੀ ਕੁਝ ਲੋਕ ਇਹਨਾਂ ਦੀ ਤਾਰੀਫ ਵੀ ਕਰ ਰਹੇ ਨੇ ਕਿ ਇਹ ਦੋਨੋਂ ਆਪਣਾ ਦੁੱਖ ਛਿਪਾ ਕੇ ਫਿਰ ਤੋਂ ਸੋਸ਼ਲ ਮੀਡੀਆ ਦੇ ਜ਼ਰੀਏ ਸਾਨੂੰ ਹਸਾ ਰਹੇ ਨੇ। ਇੰਨਾ ਹੀ ਨਹੀਂ, ਇਸ ਵੀਰ ਦੇ ਵੱਲੋਂ ਆਪਣੇ ਪਿਤਾ ਬਾਰੇ ਇੱਕ ਖਾਸ ਸ਼ਾਇਰੀ ਵੀ ਬੋਲੀ ਗਈ, ਜੋ ਤੁਸੀਂ ਅੱਗੇ ਸਕਰੀਨ ਤੇ ਕਲਿੱਪ ਚੱਲਦੀ ਵੇਖ ਸਕਦੇ ਹੋ।
ਬਾਪੂ ਜਾਣ ਤੋਂ ਬਾਅਦ ਇੱਕ ਗੱਲ ਦਾ ਪਤਾ ਲੱਗ ਗਈ ਕਿ ਨਾਲ ਕੁਝ ਨਹੀਂ ਜਾਣਾ। ਜੋ ਹੈ, ਜਿੰਨਾ ਹੈ, ਉਹਦੇ 'ਚ ਹੀ ਖੁਸ਼ ਰਿਹਾ ਕਰੋ।